ਪਠਾਨਕੋਟ ਦੀ ਹਾਲਤ ਤੇ ਉਸ ਤੋਂ ਵੀ ਜ਼ਿਆਦਾ ਖਲਾ ਖਰਾਬ ਹੈ। ਪਠਾਨਕੋਟ 'ਚ ਨਗਰ ਨਿਗਮ ਨਾਂ ਦੀ ਕੋਈ ਚੀਜ਼ ਹੀ ਨਹੀਂ ਬਚੀ ਹੈਗੀ। ਗਲੀ ਦੇ ਅੰਦਰ ਕੂੜਾ ਇਕੱਠਾ ਕਰਕੇ ਜਲਾਇਆ ਜਾਂਦਾ। ਜਗ੍ਹਾ ਜਗ੍ਹਾ ਦੇ ਉੱਤੇ ਧੂੰਆਂ ਜਿਹੜਾ ਉਹ ਉੱਠਦਾ, ਬੰਦਿਆਂ ਦਾ ਸਾਹ ਲੈਣਾ ਵੀ ਔਖਾ ਪਿਆ ਹੋਇਆ ਪਿਆ। ਗਲੀ ਕੋਈ ਏਰੀਆ ਨਹੀਂ ਐਸਾ ਜਿੱਥੇ ਗੰਦਗੀ ਦੇ ਢੇਰ ਨਹੀਂ ਲੱਗੇ ਹੋਏ। ਨਗਰ ਨਿਗਮ ਦੇ ਉੱਤੇ ਕਾਂਗਰਸ ਦਾ ਕਬਜ਼ਾ ਹੈ। ਪਤਾ ਨਹੀਂ ਉਹ ਵਿਚਾਰੇ ਨਿਸਹਾਏ ਹੋਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਕੋਈ ਹੋ ਨਹੀਂ ਰਿਹਾ। ਨਵੇਂ ਡੀਸੀ ਸਾਹਿਬ ਆਏ ਨੇ, ਕਮਿਸ਼ਨਰ ਵੀ ਨੇ, ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ। ਪੁਰਾਣੇ ਵਾਲੇ ਤੇ ਕਹਿ ਰਹੇ ਸੀ ਕਿ ਸੜਕਾਂ ਗਲੀਆਂ ਬਣਾ ਬਣਾ ਦਿਆਂਗੇ, ਉਹ ਵੀ ਨਹੀਂ ਬਣ ਰਹੀਆਂ। ਹਰ ਪਾਸੇ ਖੱਡੇ ਹੀ ਖੱਡੇ ਆ। ਕਰਕੇ ਇਸ ਸਰਕਾਰ ਦੀ ਪੋਲ ਖੁੱਲ੍ਹਦੀ ਹੈ, ਮਾਨ ਸਰਕਾਰ ਦੀ, ਕਿ ਭਾਈ ਤੂੰ ਸਾਫ ਸੁਥਰਾ ਪਾਣੀ ਪੀਣ ਨੂੰ ਦੇ ਦੇ, ਗਲੀਆਂ ਸਾਫ ਦੇ ਦੇ, ਚੱਲਦਾ ਹੋਇਆ ਸੀਵਰੇਜ ਦੇ ਦੇ, ਇਹ ਵੱਡੀਆਂ ਵੱਡੀਆਂ ਗੱਲਾਂ ਨਾ ਸੁੱਟ।
ਹਾਂਜੀ, ਸ਼ਹਿਰਾਂ ਦੀ ਜਿਹੜੀ ਹਵਾ ਆ ਉਹ ਪ੍ਰਦੂਸ਼ਿਤ ਹੁੰਦੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਪ੍ਰਦੂਸ਼ਣ ਦਾ ਸਤਰ ਵੱਧਦਾ ਜਾ ਰਿਹਾ। ਉਹਨੂੰ ਲੈ ਕੇ ਤੁਸੀਂ ਸਰਕਾਰਾਂ ਨੂੰ ਜਾਂ ਨਗਰ ਨਿਗਮਾਂ ਨੂੰ ਕਿਹਨੂੰ ਜ਼ਿੰਮੇਵਾਰ ਮੰਨਦੇ?
ਐਸਾ ਹੈ ਕਿ ਨਗਰ ਨਿਗਮਾਂ ਵੀ ਸਰਕਾਰ ਦੇ ਅੰਦਰ ਆਉਂਦੀਆਂ ਔਰ ਅਫਸਰਸ਼ਾਹੀ ਦਾ ਬੋਲਬਾਲਾ ਹੈ। ਜੇਕਰ ਪੂਰੇ ਪੰਜਾਬ ਦੇ ਅੰਦਰ ਅਸੀਂ ਦੇਖੀਏ, ਚਾਹੇ ਲੁਧਿਆਣਾ ਹੋਏ, ਚਾਹੇ ਜਲੰਧਰ ਹੋਏ, ਚਾਹੇ ਪਠਾਨਕੋਟ ਹੋਏ, ਚਾਹੇ ਅੰਮ੍ਰਿਤਸਰ ਹੋਏ, ਚਾਹੇ ਪਟਿਆਲਾ ਹੋਏ, ਵੱਡੇ ਵੱਡੇ ਸ਼ਹਿਰ ਜਿਹੜੇ ਹੈਗੇ ਨੇ, ਇਹ ਸਰਕਾਰ ਇੱਕ ਪਾਸੇ ਸਮਾਰਟ ਸਿਟੀ ਬਣਾਉਣ ਦੀ ਗੱਲ ਕਰਦੀ ਹੈ, ਦੂਜੇ ਪਾਸੇ ਹਰ ਗਲੀ ਦੇ ਅੰਦਰ ਕੂੜਾ ਇਕੱਠਾ ਕਰਕੇ ਜਲਾਇਆ ਜਾਂਦਾ। ਜਗ੍ਹਾ ਜਗ੍ਹਾ ਦੇ ਉੱਤੇ ਧੂੰਆਂ ਜਿਹੜਾ ਉਹ ਉੱਠਦਾ, ਬੰਦਿਆਂ ਦਾ ਸਾਹ ਲੈਣਾ ਵੀ ਔਖਾ ਪਿਆ ਹੋਇਆ ਪਿਆ। ਪਠਾਨਕੋਟ ਦੀ ਹਾਲਤ ਤੇ ਉਸ ਤੋਂ ਵੀ ਜ਼ਿਆਦਾ ਖਲਾ ਖਰਾਬ ਹੈ। ਪਠਾਨਕੋਟ 'ਚ ਨਗਰ ਨਿਗਮ ਨਾਂ ਦੀ ਕੋਈ ਚੀਜ਼ ਹੀ ਨਹੀਂ ਬਚੀ ਹੈਗੀ। ਕੋਈ ਗਲੀ, ਕੋਈ ਏਰੀਆ ਨਹੀਂ ਐਸਾ ਜਿੱਥੇ ਗੰਦਗੀ ਦੇ ਢੇਰ ਨਹੀਂ ਲੱਗੇ ਹੋਏ। ਨਗਰ ਨਿਗਮ ਦੇ ਉੱਤੇ ਕਾਂਗਰਸ ਦਾ ਕਬਜ਼ਾ ਹੈ। ਪਤਾ ਨਹੀਂ ਉਹ ਵਿਚਾਰੇ ਨਿਸਹਾਏ ਹੋਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੰਮ ਕੋਈ ਹੋ ਨਹੀਂ ਰਿਹਾ। ਔਰ ਹੁਣ ਤਾਂ ਨਵੇਂ ਡੀਸੀ ਸਾਹਿਬ ਆਏ ਨੇ, ਕਮਿਸ਼ਨਰ ਵੀ ਨੇ, ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ। ਪੁਰਾਣੇ ਵਾਲੇ ਤੇ ਕਹਿ ਰਹੇ ਸੀ ਕਿ ਸੜਕਾਂ ਗਲੀਆਂ ਬਣਾ ਬਣਾ ਦਿਆਂਗੇ, ਉਹ ਵੀ ਨਹੀਂ ਬਣ ਰਹੀਆਂ। ਹਰ ਪਾਸੇ ਖੱਡੇ ਹੀ ਖੱਡੇ ਆ। ਤੁਸੀਂ ਸਾਡਾ ਪੁਰਾਣਾ ਟਾਈਮ ਯਾਦ ਕਰੋ, ਬਾਰਾਂ ਤੋਂ ਲੈ ਕੇ ਸਤਾਰਾਂ ਵਾਲਾ ਸਮੇਂ ਯਾਦ ਕਰੋ, ਉਸ ਵੇਲੇ ਪਠਾਨਕੋਟ 'ਚ ਜਿਹੜਾ ਕੰਮ ਹੋਇਆ ਇਹ ਸਟੈਂਡ ਸਟਿਲ ਹੋਇਆ ਪਿਆ।
ਅੱਜ ਲੋਕਾਂ ਨੂੰ ਕੂੜੇ ਦੇ ਢੇਰ ਦੇ ਅੰਦਰ ਸ਼ਹਿਰ ਬਦਲੇ ਬਦਲ ਗਏ ਨੇ, ਸਾਹ ਲੈਣਾ ਵੀ ਔਖਾ ਹੋਇਆ ਪਿਆ। ਇਸ ਕਰਕੇ ਇਸ ਸਰਕਾਰ ਦੀ ਪੋਲ ਖੁੱਲ੍ਹਦੀ ਹੈ, ਮਾਨ ਸਰਕਾਰ ਦੀ, ਕਿ ਭਾਈ ਤੂੰ ਸਾਫ ਸੁਥਰਾ ਪਾਣੀ ਪੀਣ ਨੂੰ ਦੇ ਦੇ, ਗਲੀਆਂ ਸਾਫ ਦੇ ਦੇ, ਚੱਲਦਾ ਹੋਇਆ ਸੀਵਰੇਜ ਦੇ ਦੇ, ਇਹ ਵੱਡੀਆਂ ਵੱਡੀਆਂ ਗੱਲਾਂ ਨਾ ਸੁੱਟ, ਸਫਾਈ ਦੇ ਦੇ ਬਸ।
ਇੱਕ ਵੇਸਟ ਮੈਨੇਜਮੈਂਟ ਟਾਸਕ ਫੋਰਸ ਗਠਨ ਕਰਨ ਦੀ ਗੱਲ ਕਹੀ ਗਈ ਸੀ, ਵੇਸਟ ਮੈਨੇਜਮੈਂਟ ਟਾਸਕ ਫੋਰਸ ਗਠਨ ਕਰਨ ਦੀ ਗੱਲ ਕਹੀ ਗਈ ਸੀ, ਉਹਨੂੰ ਲੈ
ਉਹਦੇ ਅੰਦਰ ਵੀ ਜਿਹੜੇ ਸਫਾਈ ਕਰਮਚਾਰੀ ਆ, ਉਹਨਾਂ ਉਹਨਾਂ ਨੂੰ ਅਲੱਗ ਕਰਨ ਦਾ ਵਿਸ਼ੇ ਹੈ ਔਰ ਉਹ ਦਿੱਲੀ ਵਾਲੇ ਆਕਾ ਦੇ ਰਿਮੋ- ਰਿਮੋਟ ਦੇ ਉੱਤੇ ਇਹ ਉਹਨੂੰ ਗਠਨ ਕਰਨ ਵੱਲ ਜਾ ਰਹੇ ਸੀ, ਜਦ ਕਿ ਉਹ ਪ੍ਰਾਈਵੇਟੇਸ਼ਨ ਜਿਹੜੀ ਹੈ, ਜਿਹੜੇ ਆਪਣੇ ਮੁਲਾਜ਼ਮ ਕੱਚੇ ਨੇ, ਕਿਆ ਉਹਨਾਂ ਨੂੰ ਪੱਕੇ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ? ਉਹ ਪੱਕੇ ਕਰਨ ਨਾ, ਮੈਨੇਜਮੈਂਟ ਠੀਕ ਹੋਏ ਤੇ ਇਹੀ ਕਰਮਚਾਰੀ ਵਧੀਆ ਕੰਮ ਕਰ ਲੈਣਗੇ। ਮੈਨੇਜਮੈਂਟ ਨਹੀਂ ਹੈਗੀ। ਸਵਾਲ ਤੇ ਹੈਗਾ ਹਰ ਕੰਮ ਚੋਂ ਕਿੱਦਾਂ ਭ੍ਰਸ਼ਟਾਚਾਰ ਕਰਨਾ ਹੈ, ਕਿੱਦਾਂ ਪੰਜਾਬ ਨੂੰ ਲੁੱਟਣਾ ਹੈ, ਉਹ ਵਾਲਾ ਖੇਲ ਚੱਲਦਾ ਪਿਆ। ਇਸ ਕਰਕੇ ਪੂਰਾ ਪੰਜਾਬ ਇਸ ਲਈ ਇਹ ਕੂੜਾ ਦੇ ਢੇਰਦਾਨ 'ਚ ਅ, ਤਬਦੀਲ ਹੋਇਆ ਪਿਆ।